ਸਤਿ ਸ਼੍ਰੀ ਅਕਾਲ ਜੀ, ਮੈਂ ਕੁਲਵੰਤ ਸਿੰਘ ਅੱਗੜਪੁਰੀ ਤੇ ਤੁਸੀਂ ਵੇਖ ਰਹੇ ਹੋ ਚੈਨਲ ਦੇਸ ਪਰਦੇਸ। ਦੋਸਤੋ, ਅੱਜ ਇੱਕ ਬੜੇ ਹੀ ਦੁਖਦਾਈ ਘਟਨਾ ਦੇ ਉੱਤੇ, ਦੁਖਦਾਈ ਮਸਲੇ ਦੇ ਉੱਤੇ ਗੱਲਬਾਤ ਕਰਨ ਜਾ ਰਹੇ ਹਾਂ। ਪੰਜਾਬੀ ਮਾਂ ਬੋਲੀ ਦਾ ਲਾਲ, ਹਰਮਨ ਪਿਆਰਾ ਗਾਇਕ ਰਾਜਵੀਰ ਜਵੰਦਾ ਸਾਨੂੰ ਸਦਾ ਲਈ ਵਿਛੋੜਾ ਦੇ ਗਿਆ। ਜਵੰਦਾ ਦੇ ਚਰਚਿਤ ਗੀਤ ਦੀਆਂ ਲਾਈਨਾਂ ਵਾਰ-ਵਾਰ ਕੰਨਾਂ ਦੇ ਵਿੱਚ ਗੂੰਜ ਰਹੀਆਂ ਨੇ। ਮਿੱਟੀ ਨਾ ਫਰੋਲ ਜੋਗੀਆ, ਨਹੀਂਓਂ ਲੱਭਣੇ ਗਵਾਚੇ ਹੋਏ ਲਾਲ। ਕੱਲ੍ਹ ਨੂੰ ਆਪਾਂ ਵੀ ਨਹੀਂ ਰਹਿਣਾ, ਜੱਗ ਨੂੰ ਕੋਈ ਫਰਕ ਨਹੀਂ ਪੈਣਾ। ਰਹਿਣਾ ਚੱਲਦਾ ਸਮੇਂ ਨੇ ਉਸੇ ਚਾਲ, ਮਿੱਟੀ ਨਾ ਫਰੋਲ ਜੋਗੀਆ, ਨਹੀਂਓਂ ਲੱਭਣੇ ਗਵਾਚੇ ਹੋਏ ਲਾਲ। ਬਿਲਕੁਲ ਸੱਚ ਹੈ, ਜਵੰਦਾ ਵਰਗਾ ਕੀਮਤੀ ਲਾਲ ਮੁੜ ਕੇ ਨਹੀਂ ਲੱਭਣਾ। ਉਹ ਇੱਕ ਹੀਰਾ ਸੀ ਜੋ ਪੰਜਾਬੀ ਮਿੱਟੀ ਨੇ ਜਨਮਿਆ ਸੀ, ਪਰ ਜੋ ਸਾਡੇ ਹੀ ਨਿਕੰਮੇ ਆਵਾਜਾਈ ਸਿਸਟਮ, ਨੈਸ਼ਨਲ ਹਾਈਵੇ ਅਥਾਰਟੀ ਅਤੇ ਅਖੌਤੀ ਗਊ ਭਗਤੀ ਦੀ ਭੇਟ ਚੜ੍ਹ ਗਿਆ। ਸੱਚ ਪੁੱਛੋ ਤਾਂ ਇਹਨਾਂ ਸੰਸਥਾਵਾਂ ਨੇ ਗਾਇਕ ਰਾਜਵੀਰ ਜਵੰਦਾ ਦਾ ਕਤਲ ਕੀਤਾ ਹੈ। ਜਵੰਦਾ ਸਿਰਫ ਇੱਕ ਗਾਇਕ ਨਹੀਂ ਸੀ, ਉਹ ਪੰਜਾਬ ਦੀ ਧੜਕਣ ਸੀ। ਉਸ ਦੀ ਆਵਾਜ਼ ਵਿੱਚ ਮਿੱਟੀ ਦੀ ਖੁਸ਼ਬੂ ਸੀ। ਉਸ ਦੇ ਗੀਤਾਂ ਵਿੱਚ ਜ਼ਿੰਦਗੀ ਦੀ ਸਾਦਗੀ ਤੇ ਜਵਾਨੀ ਦਾ ਜੋਸ਼ ਸੀ। ਧੀ ਗੀਤ ਦੇ ਵਿੱਚ ਜਵੰਦਾ ਨੇ ਮਾਂ ਤੇ ਧੀ ਦੇ ਜਜ਼ਬਾਤ ਦਰਸਾਏ ਨੇ। ਸਰਦਾਰੀ ਗੀਤ ਦੇ ਵਿੱਚ ਪੰਜਾਬ ਦੀ ਸ਼ਾਨ ਤੇ ਮਾਨ ਦੀ ਗੱਲ ਕੀਤੀ ਹੈ, ਪੰਜਾਬ ਦੀ ਸਰਦਾਰੀ ਦੀ ਗੱਲ ਕੀਤੀ ਹੈ। ਸਕੂਨ ਦੇ ਵਿੱਚ ਦਿਲ ਦੀ ਗਹਿਰਾਈ ਨੂੰ ਛੋਹਿਆ। ਕੰਗਣੀ, ਜੋਗੀਆ, ਨਖਰਾ ਤੇ ਦਿਲ ਮੰਗਿਆ ਵਰਗੇ ਗੀਤਾਂ ਨੇ ਉਸ ਨੂੰ ਲੋਕਾਂ ਦੇ ਦਿਲਾਂ ਵਿੱਚ ਵਸਾ ਦਿੱਤਾ। ਉਹ ਸਿਰਫ ਆਮ ਗਾਇਕ ਨਹੀਂ ਸੀ, ਇੱਕ ਸੁਰੀਲਾ ਦਰਸ਼ਨ ਸੀ ਜੋ ਗੀਤਾਂ ਰਾਹੀਂ ਜੀਵਨ ਦੀ ਸੱਚਾਈ ਬਿਆਨ ਕਰਦਾ ਸੀ। ਪਰ ਹੁਣ ਉਹ ਆਵਾਜ਼ ਸਦੀਵੀਂ ਖਾਮੋਸ਼ ਹੋ ਗਈ ਹੈ। ਹਾਦਸੇ ਦੇ ਵੇਰਵਿਆਂ ਅਨੁਸਾਰ ਜਵੰਦਾ ਆਪਣੀ BMW motorcycle ਉੱਤੇ ਜਾ ਰਿਹਾ ਸੀ ਤਾਂ ਅੱਗੋਂ ਦੋ ਲੜਦੇ ਹੋਏ ਸਾਂਢ ਅੱਗੇ ਆ ਗਏ, ਜੋ ਜਵੰਦਾ ਦੀ ਅੱਗੇ ਚੱਲ ਰਹੀ ਬਲੈਰੋ ਗੱਡੀ ਦੇ ਸਾਹਮਣੇ ਆਏ ਤਾਂ ਬਲੈਰੋ ਗੱਡੀ ਦੇ ਡਰਾਈਵਰ ਨੇ ਇੱਕਦਮ ਬ੍ਰੇਕ ਮਾਰੀ, ਜਿਸ ਕਾਰਨ ਜਵੰਦਾ ਦਾ ਮੋਟਰਸਾਈਕਲ ਬਲੈਰੋ ਗੱਡੀ ਵਿੱਚ ਜਾ ਵੱਜਾ। ਇਹਨਾਂ ਸਾਂਢਾਂ ਨੂੰ ਕਥਿਤ ਗਊ ਭਗਤਾਂ ਨੇ ਧਾਰਮਿਕ ਭਗਤੀ ਦੇ ਨਾਮ ਤੇ ਸੜਕਾਂ ਤੇ ਭਟਕਣ ਲਈ ਛੱਡ ਦਿੱਤਾ ਹੈ। ਸਾਡੇ ਸਿਸਟਮ ਦੀ ਨਾਕਾਮੀ ਅਤੇ ਗਊ ਭਗਤੀ ਦੇ ਕਾਰਨ ਇੱਕ ਜਵਾਨ, ਇੱਕ ਹਰਮਨ ਪਿਆਰਾ ਕਲਾਕਾਰ ਮੌਤ ਦੇ ਮੂੰਹ ਵਿੱਚ ਜਾ ਪਿਆ ਹੈ। ਸਵਾਲ ਇਹ ਹੈ ਕਿ ਜਵੰਦਾ ਦੀ ਮੌਤ ਸਿਰਫ ਇੱਕ ਹਾਦਸਾ ਹੈ ਜਾਂ ਇਹ ਉਸ ਪ੍ਰਣਾਲੀ ਦੀ ਸਿੱਧੇ ਜ਼ਿੰਮੇਵਾਰੀ ਹੈ ਜਿਸ ਨੇ ਆਪਣੇ ਫਰਜ਼ ਨੂੰ ਨਹੀਂ ਸਮਝਿਆ? ਹਿਮਾਚਲ ਦੀਆਂ ਸੜਕਾਂ ਉੱਤੇ ਬੇਰੋਸ਼ਨੀ, ਬੇਕਾਬੂ ਪਸ਼ੂਆਂ ਅਤੇ ਅਧੂਰੀ ਸੁਰੱਖਿਆ ਪ੍ਰਬੰਧ ਦਾ ਮਿਲਾਪ ਜਿਹੜਾ ਆ, ਇਹ ਮੌਤ ਦਾ ਜਾਲ ਬਣ ਚੁੱਕਾ ਹੈ। ਨੈਸ਼ਨਲ ਹਾਈਵੇ ਅਥਾਰਟੀ ਹਰ ਸਾਲ ਸੁਰੱਖਿਆ ਦਾ ਦਾਅਵਾ ਕਰਦੀ ਹੈ, ਪਰ ਹਕੀਕਤ ਇਹ ਹੈ ਕਿ ਰੋਜ਼ਾਨਾ ਸੜਕਾਂ ਦੇ ਉੱਤੇ ਕੀਮਤੀ ਜਾਨਾਂ ਜਾ ਰਹੀਆਂ ਨੇ। ਦੂਜੇ ਪਾਸੇ ਉਹ ਲੋਕ ਜੋ ਆਪਣੇ ਆਪ ਨੂੰ ਗਊ ਭਗਤ ਕਹਾਉਂਦੇ ਨੇ, ਉਹਨਾਂ ਦਾ ਕੰਮ ਗਊ ਦੀ ਸੇਵਾ ਨਹੀਂ, ਸਿਰਫ ਚੰਦੇ ਦਾ ਧੰਦਾ ਹੈ। ਪੈਸਾ ਇਕੱਠਾ ਕਰਦੇ ਨੇ, ਪਰ ਗਊਆਂ ਤੇ ਸਾਂਢ, ਜਿਹੜੇ ਗਊ ਵੰਸ਼ ਹੈ, ਉਹ ਸੜਕਾਂ ਤੇ ਅਵਾਰਾ ਘੁੰਮਦੇ ਫਿਰਦੇ ਨੇ। ਦੋਸਤੋ, ਅੱਜ ਅਵਾਰਾ ਕੁੱਤੇ ਤੇ ਅਵਾਰਾ ਗਾਵਾਂ ਜਿਹੜੀਆਂ ਨੇ, ਉਹ ਹਾਦਸਿਆਂ ਦਾ ਕਾਰਨ ਬਣ ਰਹੀਆਂ ਨੇ। ਕੁੱਤੇ ਜਿਹੜੇ ਨੇ, ਉਹ ਲੋਕਾਂ ਨੂੰ ਨੋਚ ਕੇ ਖਾ ਰਹੇ ਨੇ। ਕਦੇ ਸਮਾਂ ਸੀ ਜਦੋਂ ਅਵਾਰਾ ਕੁੱਤਿਆਂ ਨੂੰ ਮਾਰ ਦਿੱਤਾ ਜਾਂਦਾ ਸੀ। ਅਵਾਰਾ ਗਾਵਾਂ ਤੇ ਅਵਾਰਾ ਗਊ ਵੰਸ਼ ਨੂੰ ਬੁੱਚੜ ਫੜ ਕੇ ਲੈ ਜਾਂਦੇ ਸੀ। ਇਹਨਾਂ ਬੁੱਚੜਾਂ ਨਾਲ ਜਿਹੜੇ ਕੱਟੜ ਗਊ ਭਗਤ ਨੇ, ਇਹਨਾਂ ਨੇ ਮਾਰ ਕੁੱਟ ਕਰਨੀ ਸ਼ੁਰੂ ਕੀਤੀ, ਕਈਆਂ ਦੇ ਉੱਤੇ ਤਸ਼ੱਦਦ ਕੀਤਾ, ਜਿਸ ਕਰਕੇ ਉਹ ਬੁੱਚੜ ਇਹਨਾਂ ਗਾਵਾਂ ਨੂੰ ਫੜਨ ਤੋਂ ਡਰਨ ਲੱਗੇ। ਅਵਾਰਾ ਕੁੱਤਿਆਂ ਤੇ ਅਵਾਰਾ ਗਾਵਾਂ ਨੂੰ ਫੜਨ ਤੋਂ ਲੋਕ ਕਿਉਂ ਹਟ ਗਏ? ਕਿਉਂਕਿ ਮੇਨਕਾ ਗਾਂਧੀ ਨੇ ਇੱਕ ਮੁਹਿੰਮ ਚਲਾਈ ਸੀ, ਜਿਸ ਕਰਕੇ ਇਹਨਾਂ ਅਵਾਰਾ ਕੁੱਤਿਆਂ ਤੇ ਅਵਾਰਾ ਗਾਵਾਂ ਨੂੰ ਮਾਰਨ ਦਾ ਜਿਹੜਾ ਸਿਲਸਿਲਾ ਬਿਲਕੁਲ ਬੰਦ ਹੋ ਗਿਆ। ਅਸੀਂ ਇਹ ਨਹੀਂ ਚਾਹੁੰਦੇ ਕਿ ਅਵਾਰਾ ਗਾਵਾਂ ਨੂੰ ਮਾਰ ਦਿੱਤਾ ਜਾਵੇ। ਲੋਕਾਂ ਦੀ ਧਾਰਮਿਕ ਆਸਥਾ ਜੁੜੀ ਹੋਈ ਹੈ, ਪਰ ਇਹਨਾਂ ਗਾਵਾਂ ਨੂੰ ਸੰਭਾਲਣਾ ਵੀ, ਇਹਨਾਂ ਪਸ਼ੂਆਂ ਨੂੰ ਸੰਭਾਲਣਾ ਵੀ ਉਹਨਾਂ ਗਊ ਭਗਤਾਂ ਦਾ ਕੰਮ ਹੈ, ਜੋ ਗਊ ਸੇਵਾ ਦੇ ਨਾਂ ਤੇ ਕਰੋੜਾਂ ਦਾ ਚੰਦਾ ਇਕੱਠਾ ਕਰਕੇ ਹਜ਼ਮ ਕਰ ਜਾਂਦੇ ਨੇ। ਜਵੰਦਾ ਦੀ ਮੌਤ ਨੇ ਇਸ ਝੂਠੇ ਧਾਰਮਿਕ ਦਿਖਾਵੇ ਨੂੰ ਨੰਗਾ ਕੀਤਾ ਹੈ। ਰਾਜਵੀਰ ਜਵੰਦਾ ਵਰਗੇ ਕਲਾਕਾਰ ਵਿਰਲੇ ਜੰਮਦੇ ਨੇ। ਉਹ ਆਪਣੇ ਗੀਤਾਂ ਰਾਹੀਂ ਪੰਜਾਬੀ ਜਵਾਨੀ ਨੂੰ ਦਿਸ਼ਾ ਦੇ ਰਿਹਾ ਸੀ। ਉਸ ਦੀ ਸ਼ਖਸੀਅਤ ਵਿੱਚ ਮਾਣ ਸੀ, ਪਰ ਅਹੰਕਾਰ ਨਹੀਂ ਸੀ। ਉਹ ਨਵੀਂ ਪੀੜ੍ਹੀ ਨੂੰ ਆਪਣੇ ਮੂਲ ਨਾਲ ਜੋੜਦਾ ਸੀ, ਪਰ ਹੁਣ ਉਹ ਨਹੀਂ ਰਿਹਾ, ਕਿਉਂਕਿ ਆਵਾਜਾਈ ਨਾਲ ਜੁੜੇ ਲੋਕਾਂ ਅਤੇ ਗਊਆਂ ਦੀ ਸਾਂਭ ਸੰਭਾਲ ਕਰਨ ਵਾਲੇ ਲੋਕਾਂ ਨੇ ਆਪਣੇ ਫਰਜ਼ ਨੂੰ ਸਹੀ ਢੰਗ ਨਾਲ ਨਹੀਂ ਨਿਭਾਇਆ। ਨੈਸ਼ਨਲ ਹਾਈਵੇ ਅਥਾਰਟੀ ਨੇ ਸੜਕਾਂ ਦੀ ਸੁਰੱਖਿਆ ਦਾ ਖਿਆਲ ਨਹੀਂ ਰੱਖਿਆ। ਸਰਕਾਰ ਨੇ ਗਊਆਂ ਦੇ ਪ੍ਰਬੰਧ ਲਈ ਕੋਈ ਕਾਰਵਾਈ ਨਹੀਂ ਕੀਤੀ, ਕੋਈ ਉਪਰਾਲਾ ਨਹੀਂ ਕੀਤਾ ਤੇ ਗਊ ਭਗਤਾਂ ਵੱਲੋਂ ਧਰਮ ਦੇ ਨਾਮ ਤੇ, ਗਊ ਸੇਵਾ ਦੇ ਨਾਮ ਤੇ ਸਿਰਫ ਪੈਸਾ ਹੀ ਇਕੱਠਾ ਕੀਤਾ ਜਾ ਰਿਹਾ। ਗਊਆਂ ਤੇ ਗਊ ਵੰਸ਼ ਦੀ ਸੰਭਾਲ ਨਹੀਂ ਕੀਤੀ ਜਾ ਰਹੀ।
ਇਹਨਾਂ ਲੋਕਾਂ ਦੇ ਕਰਕੇ ਹੀ ਕੀਮਤੀ ਜਾਨਾਂ ਜਿਹੜੀਆਂ ਨੇ ਉਹ ਰੋਜ਼ ਜਾ ਰਹੀਆਂ ਨੇ। ਇਹ ਹਾਦਸਾ ਨਹੀਂ, ਇੱਕ ਕਤਲ ਹੈ ਅਤੇ ਇਸ ਕਤਲ ਦੇ ਤਿੰਨ ਕਾਤਲ ਨੇ। ਪਹਿਲਾ ਨਿਕੰਮਾ ਆਵਾਜਾਈ ਸਿਸਟਮ ਜੋ ਕਾਗਜ਼ਾਂ ਤੇ ਹੀ ਚੱਲ ਰਿਹਾ ਹੈ। ਦੂਜਾ ਨੈਸ਼ਨਲ ਹਾਈਵੇ ਅਥਾਰਟੀ ਜੋ ਜ਼ਮੀਨੀ ਹਕੀਕਤ ਤੋਂ ਅੰਨ੍ਹੀ ਹੋਈ ਬੈਠੀ ਹੈ। ਤੀਜਾ ਅਖੌਤੀ ਗਊ ਭਗਤੀ, ਜਿਸ ਨੇ ਅਖੌਤੀ ਗਊ ਭਗਤੀ ਦੇ ਨਾਮ ਤੇ ਮਨੁੱਖੀ ਜਾਨਾਂ ਨੂੰ ਖਤਰੇ ਵਿੱਚ ਪਾਇਆ ਹੋਇਆ। ਜਵੰਦਾ ਦੀ ਮੌਤ ਪੰਜਾਬ ਦੇ ਲੋਕਾਂ ਲਈ ਇੱਕ ਵੱਡਾ ਸਦਮਾ ਹੈ। ਸੰਗੀਤ ਦੀ ਦੁਨੀਆ ਨੇ ਆਪਣਾ ਇੱਕ ਹੀਰਾ ਗਵਾ ਲਿਆ ਹੈ। ਪਰ ਇਹ ਮਾਮਲਾ ਸਿਰਫ ਸੰਗੀਤ ਤੱਕ ਹੀ ਸੀਮਤ ਨਹੀਂ ਰਹਿਣਾ ਚਾਹੀਦਾ। ਇਹ ਪ੍ਰਣਾਲੀ ਦੀ ਨਾਕਾਮੀ ਹੈ ਜੋ ਹਰੇਕ ਦਿਨ ਕਿਸੇ ਨਾ ਕਿਸੇ ਰਾਜਵੀਰ ਜਵੰਦਾ ਨੂੰ ਨਿਗਲ ਰਹੀ ਹੈ। “ਮਿੱਟੀ ਨਾ ਫਰੋਲ ਜੋਗੀਆ”, ਇਹ ਪੰਕਤੀ ਹੁਣ ਸਿਰਫ ਇੱਕ ਗੀਤ ਨਹੀਂ ਰਹੀ, ਇਹ ਹਕੀਕਤ ਦਾ ਦਰਦ ਬਣ ਗਈ ਹੈ। ਅਸੀਂ ਜਿੰਨਾ ਮਰਜ਼ੀ ਮਿੱਟੀ ਨੂੰ ਫਰੋਲ ਲਈਏ, ਜਵੰਦਾ ਵਰਗਾ ਲਾਲ ਮੁੜ ਨਹੀਂ ਲੱਭੇਗਾ। ਹੁਣ ਸਵਾਲ ਸਾਡੇ ਸਾਹਮਣੇ ਹੈ, ਕੀ ਅਸੀਂ ਇਸ ਕਤਲ ਦਾ ਹਿਸਾਬ ਮੰਗਾਂਗੇ ਜਾਂ ਫਿਰ ਅਗਲੇ ਕਿਸੇ ਲਾਲ ਦੇ ਗੁਆਚਣ ਦੀ ਉਡੀਕ ਕਰਾਂਗੇ ਅਤੇ ਸਿਰਫ ਸੋਸ਼ਲ ਮੀਡੀਆ ਦੇ ਉੱਤੇ ਦੁੱਖ ਦਾ ਪ੍ਰਗਟਾਵਾ ਕਰਾਂਗੇ, ਸੋਗ ਮਨਾਵਾਂਗੇ? ਸਾਨੂੰ ਜਾਗਰੂਕ ਹੋਣਾ ਪਵੇਗਾ, ਸਾਨੂੰ ਸਰਕਾਰਾਂ ਨੂੰ ਜਗਾਉਣਾ ਪਵੇਗਾ। ਇਹਨਾਂ ਧਨ ਇਕੱਠਾ ਕਰਨ ਵਾਲੇ, ਗਊਸ਼ਾਲਾਵਾਂ ਚਲਾਉਣ ਵਾਲੇ ਲੋਕਾਂ ਦੀਆਂ ਕੰਨਾਂ ਤੱਕ ਆਵਾਜ਼ ਪਹੁੰਚਾਉਣੀ ਪਵੇਗੀ। ਉਹਨਾਂ ਨੂੰ ਕਟਹਿਰੇ ਵਿੱਚ ਖੜ੍ਹਾ ਕਰਨਾ ਪਵੇਗਾ। ਦੋਸਤੋ, ਇਹ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਈ ਜਾਵੇ ਤਾਂ ਜੋ ਲੋਕ ਅਵੇਅਰ ਹੋਣ, ਤਾਂ ਕਿ ਅੱਗੇ ਕੋਈ ਜਵੰਦਾ ਜਿਹੜਾ ਆ ਉਹ ਸਾਡੇ ਤੋਂ ਨਾ ਵਿਛੜ ਜਾਵੇ। ਦੋਸਤੋ, ਅਗਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੇ ਤਾਂ ਸਾਡੇ YouTube channel ਦੇ ਕਮੈਂਟ ਬਾਕਸ ਤੇ ਜਾ ਕੇ ਤੇ ਸਾਡੇ Facebook page ਤੇ ਜਾ ਕੇ ਆਪਣੇ ਵਿਚਾਰ ਜ਼ਰੂਰ ਦੇਣਾ। ਇਸ ਦੇ ਨਾਲ ਹੀ ਮੈਂ ਕੁਲਵੰਤ ਸਿੰਘ ਗੱਗੜਪੁਰੀ ਤੁਹਾਡੇ ਤੋਂ ਲੈਣਾ ਇਜਾਜ਼ਤ। ਸਤਿ ਸ਼੍ਰੀ ਅਕਾਲ।